ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Sukh Brar P B zero ਤਿੰਨ ਤੇ। ਹਾਜ਼ਰ ਹੋਏ ਹਾਂ ਹਰ ਰੋਜ਼ ਦੀ ਤਰ੍ਹਾਂ ਅੱਜ ਦਸ ਦਸੰਬਰ ਦੇ ਪੰਜਾਬ ਦੀਆਂ ਮੰਡੀਆਂ ਵਿੱਚ ਬਾਸਮਤੀ ਦੇ ਰੇਟ ਲੈ ਕੇ। ਦੇਖਦੇ ਹਾਂ ਅੱਜ ਪੰਜਾਬ ਦੀਆਂ ਮੰਡੀਆਂ ਵਿੱਚ ਬਾਸਮਤੀ ਦੇ ਰੇਟਾਂ ਵਿੱਚ ਕੀ ਕੁਝ ਵਾਪਰਿਆ ਹੈ। ਸ਼ੁਰੂਆਤ ਕਰਦੇ ਹਾਂ ਗੋਨਿਆਣਾ ਮੰਡੀ ਤੋਂ, ਜਿੱਥੇ ਅੱਜ ਸਤਾਰਾਂ ਅਠਾਰਾਂ ਅਠਾਈ ਸੌ ਪੰਜਾਹ ਰੁਪਏ ਤੋਂ ਲੈ ਕੇ ਤੇਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਅਠਾਰਾਂ ਪਚਾਸੀ ਬੱਤੀ ਸੌ ਪੰਜਾਹ ਰੁਪਏ ਤੋਂ ਲੈ ਕੇ ਚੌਂਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਅਠਾਰਾਂ ਸੰਤਾਲੀ ਚੌਵੀ ਸੌ ਰੁਪਏ ਤੋਂ ਲੈ ਕੇ ਸਤਾਈ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ ਤੇ ਮੁੱਛਲ ਚੌਦਾਂ ਸੌ ਇੱਕ ਅੱਜ ਗੋਨਿਆਣਾ ਮੰਡੀ ਦੇ ਵਿੱਚ ਅਠਾਈ ਸੌ ਰੁਪਏ ਤੋਂ ਲੈ ਕੇ ਇਕੱਤੀ ਸੌ ਰੁਪਏ ਪ੍ਰਤੀ। ਮਾਨਸਾ ਮੰਡੀ ਅਠਾਰਾਂ ਸੰਤਾਲੀ ਅਠਾਈ ਸੌ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਸਤਾਰਾਂ ਅਠਾਰਾਂ ਤੇਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ ਤੇ ਪੰਦਰਾਂ ਸੌ ਨੌ ਤਿੰਨ ਹਜ਼ਾਰ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਤਰਨਤਾਰਨ ਮੰਡੀ ਸਤਾਰਾਂ ਅਠਾਰਾਂ ਕੰਬਾਈਨ ਵਾਲਾ ਅਠਾਈ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਹੱਥ ਝਾੜਿਆ ਹੋਇਆ ਚੌਂਤੀ ਸੌ ਰੁਪਏ ਤੋਂ ਲੈ ਕੇ ਛੱਤੀ ਸੌ ਨੜਿਨਵੇਂ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਗਿਆਰਾਂ ਇੱਕੀ ਕੰਬਾਈਨ ਵਾਲਾ ਬੱਤੀ ਸੌ ਰੁਪਏ ਤੋਂ ਲੈ ਕੇ ਇਕਤਾਲੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ ਤੇ ਹੱਥ ਝਾੜਿਆ ਹੋਇਆ ਗਿਆਰਾਂ ਇੱਕੀ ਅਠੱਤੀ ਸੌ ਰੁਪਏ ਤੋਂ ਲੈ ਕੇ ਤਰਤਾਲੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਮੁੱਛਲ ਚੌਦਾਂ ਸੌ ਇੱਕ ਸਤਾਈ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਪੰਦਰਾਂ ਸੌ ਨੌ ਉਨੱਤੀ ਸੌ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ ਤੇ ਅਠਾਰਾਂ ਸੰਤਾਲੀ ਅੱਜ ਤਰਨਤਾਰਨ ਮੰਡੀ ਦੇ ਵਿੱਚ ਅਠਾਈ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਕੋਟਕਪੂਰਾ ਮੰਡੀ ਗਿਆਰਾਂ ਇੱਕੀ ਪੈਂਤੀ ਸੌ ਰੁਪਏ ਤੋਂ ਲੈ ਕੇ ਉਨਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਅਠਾਰਾਂ ਪਚਾਸੀ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਛੱਤੀ ਸੌ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਸਤਾਰਾਂ ਅਠਾਰਾਂ ਉਨੱਤੀ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਮੁੱਛਲ ਚੌਦਾਂ ਸੌ ਇੱਕ ਅਠਾਈ ਸੌ ਰੁਪਏ ਤੋਂ ਲੈ ਕੇ ਬੱਤੀ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਪੰਦਰਾਂ ਸੌ ਨੌ ਸਤਾਈ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਅਠਾਰਾਂ ਛਿਆਸੀ ਸਤਾਈ ਸੌ ਰੁਪਏ ਤੋਂ ਲੈ ਕੇ ਉਨੱਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਪੀ ਬੀ ਵਨ ਸਤਾਈ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ ਤੇ ਅਠਾਰਾਂ ਸੰਤਾਲੀ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਪੱਚੀ ਸੌ ਰੁਪਏ ਤੋਂ ਲੈ ਕੇ ਸਤਾਈ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਸ਼੍ਰੀ ਮੁਕਤਸਰ ਸਾਹਿਬ ਮੰਡੀ ਪੰਦਰਾਂ ਸੌ ਨੌ ਉਨੱਤੀ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਦਸ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਸਤਾਰਾਂ ਅਠਾਰਾਂ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤੇਤੀ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਅਠਾਰਾਂ ਪਚਾਸੀ ਪੈਂਤੀ ਸੌ ਰੁਪਏ ਤੋਂ ਲੈ ਕੇ ਛੱਤੀ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ। ਅਠਾਰਾਂ ਸੰਤਾਲੀ ਚੌਵੀ ਸੌ ਰੁਪਏ ਤੋਂ ਲੈ ਕੇ ਛੱਬੀ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ ਤੇ ਮੁੱਛਲ ਚੌਦਾਂ ਸੌ ਇੱਕ ਅੱਜ ਸ਼੍ਰੀ ਮੁਕਤਸਰ ਸਾਹਿਬ ਮੰਡੀ ਦੇ ਵਿੱਚ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਬੱਤੀ ਸੌ ਦਸ ਰੁਪਏ ਪ੍ਰਤੀ ਕੁਆਂਟਲ ਤੱਕ ਵਿਕਿਆ।
ਬਟਾਲਾ ਮੰਡੀ ਗਿਆਰਾਂ ਇੱਕੀ ਕੰਬਾਈਨ ਵਾਲਾ ਤਰਤਾਲੀ ਸੌ ਪੰਜਾਹ ਰੁਪਏ ਪ੍ਰਤੀ ਕੁਆਟਲ ਤੱਕ ਵਿਕਿਆ ਤੇ ਹੱਥ ਝਾੜਿਆ ਹੋਇਆ ਚੁਤਾਲੀ ਸੌ ਪੰਜਾਹ ਰੁਪਏ ਪ੍ਰਤੀ ਕੁਆਟਲ ਤੱਕ ਵਿਕਿਆ। ਸਤਾਰਾਂ ਅਠਾਰਾਂ ਕੰਬਾਈਨ ਵਾਲਾ ਸੈਂਤੀ ਸੌ ਚਾਲੀ ਰੁਪਏ ਪ੍ਰਤੀ ਕੁਆਟਲ ਤੱਕ ਵਿਕਿਆ ਤੇ ਹੱਥ ਝਾੜਿਆ ਹੋਇਆ ਅਠੱਤੀ ਸੌ ਤੀਹ ਰੁਪਏ ਪ੍ਰਤੀ ਕੁਆਟਲ ਤੱਕ ਵਿਕਿਆ ਤੇ ਪੰਦਰਾਂ ਸੌ ਨੌ ਅੱਜ ਬਟਾਲਾ ਮੰਡੀ ਦੇ ਵਿੱਚ ਤਿੰਨ ਹਜ਼ਾਰ ਪੰਜਾਹ ਰੁਪਏ ਪ੍ਰਤੀ ਕੁਆਟਲ ਤੱਕ ਵਿਕਿਆ। ਨਾਭਾ ਮੰਡੀ ਗਿਆਰਾਂ ਇੱਕੀ ਚੌਂਤੀ ਸੌ ਰੁਪਏ ਤੋਂ ਲੈ ਕੇ ਸੈਂਤੀ ਸੌ ਰੁਪਏ ਪ੍ਰਤੀ ਕੁਆਟਲ ਤੱਕ ਵਿਕਿਆ। ਸਤਾਰਾਂ ਅਠਾਰਾਂ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਬੱਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਟਲ ਤੱਕ ਵਿਕਿਆ। ਅਠਾਰਾਂ ਪਚਾਸੀ ਬੱਤੀ ਸੌ ਰੁਪਏ ਤੋਂ ਲੈ ਕੇ ਛੱਤੀ ਸੌ ਰੁਪਏ ਪ੍ਰਤੀ ਕੁਆਟਲ ਤੱਕ ਵਿਕਿਆ। ਸੋਲਾਂ ਬਾਨਵੇਂ ਪੱਚੀ ਸੌ ਰੁਪਏ ਤੋਂ ਲੈ ਕੇ ਅਠਾਈ ਸੌ ਰੁਪਏ ਪ੍ਰਤੀ ਕੁਆਟਲ ਤੱਕ ਵਿਕਿਆ। ਅਠਾਰਾਂ ਸੰਤਾਲੀ ਚੌਵੀ ਸੌ ਰੁਪਏ ਤੋਂ ਲੈ ਕੇ ਅਠਾਈ ਸੌ ਰੁਪਏ ਪ੍ਰਤੀ ਕੁਆਟਲ ਤੱਕ ਵਿਕਿਆ ਤੇ ਮੁੱਛਲ ਚੌਦਾਂ ਸੌ ਇੱਕ ਅੱਜ ਨਾਭਾ ਮੰਡੀ ਦੇ ਵਿੱਚ ਅਠਾਈ ਸੌ ਰੁਪਏ ਤੋਂ ਲੈ ਕੇ ਇਕੱਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਟਲ ਤੱਕ ਵਿਕਿਆ। ਸੋ ਦੋਸਤੋ, ਇਹ ਸਨ ਅੱਜ ਦਸ ਦਸੰਬਰ ਦੇ ਪੰਜਾਬ ਦੀ ਮੰਡੀਆਂ ਦੇ ਵਿੱਚ ਬਾਸਮਤੀ ਦੇ ਅੱਜ ਦੇ ਰੇਟ। ਦੋਸਤੋ, ਬਾਸਮਤੀ ਦੇ ਰੇਟਾਂ ਦੇ ਵਿੱਚ ਮੰਦੀ ਜਿਹੜੀ ਉਹ ਜਾਰੀ ਹੈ। ਕਰੀਬ ਕਰੀਬ ਸਾਰੀਆਂ ਮੰਡੀਆਂ ਦੇ ਵਿੱਚ ਹੀ ਜਿਹੜੀ ਮੰਦੀ ਹੈ ਉਹ ਦੇਖਣ ਨੂੰ ਮਿਲੀ ਹੈ। ਸਿਰਫ ਬਟਾਲਾ ਮੰਡੀ ਦੇ ਵਿੱਚ ਅੱਜ ਗਿਆਰਾਂ ਇੱਕੀ ਦੇ ਰੇਟਾਂ ਦੇ ਵਿੱਚ ਸੌ ਕੁ ਰੁਪਈਏ ਦੇ ਸੁਧਾਰ ਆਇਆ ਹੈ। ਬਾਕੀ ਸਾਰੀਆਂ ਮੰਡੀਆਂ ਦੇ ਵਿੱਚ ਜਿਹੜੇ ਰੇਟ ਹੈ ਉਹ ਇਸੇ ਤਰੀਕੇ ਦੇ ਨਾਲ ਹੀ ਮੰਦੀ ਦੇ ਵਿੱਚ ਚੱਲ ਰਹੇ ਹੈ। ਇਸੇ ਤਰ੍ਹਾਂ ਆਪਾਂ ਹਰ ਰੋਜ਼ ਮੰਡੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਨਾਲ ਬਣੇ ਜਿਹੜੇ ਹੈਗੇ ਆ ਨਵੇਂ ਨਵੇਂ ਕਿਸਾਨ ਭਰਾ ਆਪਣੇ ਨਵੇਂ ਜੁੜੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।